ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Gill dairy farm ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਵੀਰ ਠੀਕ ਠਾਕ ਹੋਣਗੇ। ਅੱਜ ਆਪਣਾ ਇਹ ਪਹਿਲਾ ਵਲੋਗ ਆ ਜੋ ਕਿ ਆਪਾਂ ਆਪਣੀ ਇਸ ਮੋਟਰ ਤੋਂ ਸ਼ੂਟ ਕਰ ਰਹੇ ਹਾਂ। ਬਾਕੀ ਆਪਾਂ ਕਣਕ ਨੂੰ ਪਾਣੀ ਸ਼ੁਰੂ ਕਰਤਾ। ਅੱਜ ਇਹ ਪਹਿਲੇ ਆਪਾਂ ਇੱਕ ਕਿੱਲੇ ਨੂੰ ਲਾਇਆ ਪਾਣੀ। ਇਹ ਆਪਣਾ 25 ਅਕਤੂਬਰ ਦਾ ਬੀਜਿਆ ਹੋਇਆ ਬੀਜ ਹੈ DBW 327। ਇਸ ਨੂੰ ਇੱਕ ਗੱਟਾ ਯੂਰੀਆ ਪਾ ਕੇ ਫਿਰ ਪਾਣੀ ਲਾਇਆ ਆਪਾਂ। ਬਾਕੀ ਆ ਆਪਣੇ ਫਲਦਾਰ ਬੂਟੇ ਆ ਮੋਟਰ ਤੇ, ਅਮਰੂਦ ਦੇ ਆ, ਕਿੰਨੂਆਂ ਦਾ ਵਾ, ਪਰ ਇਹ ਨਿੰਬੂਆਂ ਦਾ। ਬਾਕੀ ਇੱਧਰ ਵੀ ਅਮਰੂਦ ਆ। ਬਾਕੀ ਉਧਰ ਇੱਕ ਬੇਰੀ ਆ, ਆ ਜਾਮਨ ਦਾ ਦਰਖਤ ਆ। ਇਹ ਕਿੱਲੇ ਨੂੰ ਪਾਣੀ ਲਾਤਾ, ਕੱਲ੍ਹ ਨੂੰ ਉਹ ਦੂਸਰੇ ਕਿੱਲਾ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਉਹਨੂੰ ਆਪਾਂ ਪਾਣੀ ਛੱਡਣਾ। ਉਹ ਵੀ DBW 327 ਬੀਜ ਹੀ ਆ। ਬਾਕੀ ਇੱਧਰ ਆਪਣਾ ਆਲੂਆਂ ਵਾਲਾ ਖੇਤ ਆ ਇਹ। ਇੱਥੇ ਆਪਣਾ, ਇਹ ਆਪਣਾ ਆਲੂਆਂ ਵਾਲਾ ਖੇਤ ਆ, ਜਿੱਥੇ ਆਪਾਂ LR ਬੀਜ ਲਗਾਇਆ। ਇਹ ਆਪਣੇ 8 ਕਿੱਲੇ ਆ, 8 ਕਿੱਲਿਆਂ ਦਾ ਘੇਰਾ ਇਹ, ਜਿੱਥੇ ਆਪਾਂ LR ਬੀਜ ਲਗਾਇਆ। ਬਾਕੀ ਆ ਹਲਦੀ ਲਾਈ ਵੀ ਆਪਾਂ ਇਸ ਵੱਟ ਤੇ। ਬਾਕੀ ਤੁਹਾਨੂੰ ਕਣਕ ਦੀ ਗਰੋਥ ਚੈੱਕ ਕਰਾਉਣਾ ਮੈਂ। ਦੇਖੋ, ਪੂਰੀਆਂ ਲਾਈਨਾਂ ਭਰੀ ਖੜੀ ਹੈ ਕਣਕ। ਬਹੁਤ ਵਧੀਆ ਗਰੋਥ ਆ ਕਣਕ ਦੀ, ਪੂਰਾ ਵਾਹਣ ਭਰਿਆ ਵਾ। ਆਹ ਕਿੱਲੇ ਨੂੰ ਪਾਣੀ ਲਾਤਾ, ਇਹਨੂੰ ਆਪਾਂ ਕੱਲ੍ਹ ਨੂੰ ਪਾਣੀ ਛੱਡਾਂਗੇ। ਲਾਈਟ 5 ਘੰਟੇ ਆਉਂਦੀ ਆ, ਇਸ ਕਰਕੇ ਇੱਕ ਇੱਕ ਕਿੱਲਾ ਭਰ ਕੇ ਮੋਟਰ ਬੰਦ ਕਰਤੀ ਸੀ। ਕਰੋ ਚੈੱਕ, ਇਹ ਵੀ ਬੀਜ ਆਪਣਾ DBW 327 ਆ। ਇਹ ਆਪਣੇ ਘਰ ਦਾ ਹੀ ਬੀਜ ਸੀ, ਪਿਛਲੀ ਵਾਰ ਵਾਲਾ ਰੱਖਿਆ ਵਾ ਸੀ ਆਪਾਂ। ਬਾਕੀ ਸਾਰੇ ਵੀਰ ਨੂੰ ਬੇਨਤੀ ਆ ਕਿ ਬਹੁਤ ਵੀਰ ਇਹੋ ਜਿਹੇ ਜਿਹੜੇ ਆਪਣੀ ਵੀਡੀਓ ਤਾਂ ਜ਼ਰੂਰ ਦੇਖਦੇ ਆ, ਪਰ ਉਹਨਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਉਹਨਾਂ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਾਰੇ ਵੀਰ ਜ਼ਰੂਰ ਸਬਸਕ੍ਰਾਈਬ ਕਰੋ। ਬਾਕੀ ਆਪਾਂ ਇਹ ਆਲੂਆਂ ਲਈ ਪਰਾਲੀ ਸਟੋਰੇਜ ਕਰਕੇ ਰੱਖ ਲਈ ਆ, ਤੰਨ ਲਾਤੀ ਹੈ ਇਹਦੀ। ਇਹ 17-18 ਦੀ ਪਰਾਲੀ ਆ। ਬਾਕੀ ਇੱਧਰ ਆਪਾਂ ਆਪਣੇ ਪਸ਼ੂਆਂ ਲਈ ਜਵੀਂ ਬੀਜੀ ਆ, ਇੱਕ ਕਿਆਰਾ। ਬਾਕੀ ਉਹ ਦੂਜੀ ਮੋਟਰ ਤੇ ਆਪਣੀ, ਜਿਹੜੀ ਆਪਾਂ ਪਹਿਲਾਂ ਉਦੋਂ ਇਹਦੇ ਨਾਲੋਂ ਪਹਿਲਾਂ ਝਾਰਨੀ ਆ ਜਵੀਂ। ਬਾਕੀ ਆਹ ਬੇਰੀ ਆ, ਇੱਕ ਉਹ ਵੀ ਜਾਮਨ ਦਾ ਦਰਖਤ ਆ। ਇਹ ਜਮੀਂ ਆ।
ਬਾਕੀ ਇਹਦੋਂ ਅਗਲਾ ਕਿਆਰਾ ਜਮੀ ਤੇ ਉਹਦੇ ਵਿੱਚ ਆਪਾਂ ਜੋ ਰਾਈ ਘਾਹ ਆਉਂਦਾ ਉਸ ਦਾ ਛਿੱਟਾ ਦੇਤਾ ਸੀ। ਤੇ ਉਦੋਂ ਗਾਂਹ ਸਾਰਾ ਆਪਣਾ ਜਮੀ ਪਲੱਸ ਬਰਸੀਨ ਪਲੱਸ ਸਰੋਂ ਸਰੋਂ ਸਾਰਾ ਕੁਛ ਮਿਕਸ ਬੀਜਿਆ ਵਾ। ਬਾਕੀ ਤੁਹਾਨੂੰ ਆਪਾਂ ਦੂਜੀ ਮੋਟਰ ਤੇ ਜਾ ਕੇ ਵੀ ਦਿਖਾਉਂਦੇ ਆ ਆਪਣੇ ਜਿੱਥੇ ਦੂਜੇ ਡਾਇਮੰਡ ਆਲੂ ਲਾਏ ਆ 3, 3.5 ਕਿੱਲੇ, ਉਹ ਵੀ ਤੁਹਾਨੂੰ ਜ਼ਰੂਰ ਚੈੱਕ ਕਰਾਉਂਦੇ ਆ ਜਾ ਕੇ। ਮਿਲਦੇ ਆ ਜੀ ਹੁਣ ਆਪਾਂ ਤੁਹਾਨੂੰ ਦੂਜੀ ਮੋਟਰ ਤੇ ਜਾ ਕੇ। ਲਓ ਜੀ, ਪਹੁੰਚ ਗਏ ਆਪਾਂ ਦੂਜੀ ਮੋਟਰ ਤੇ। ਇੱਥੇ ਆਪਣਾ ਆਲੂਆਂ ਦਾ ਡਾਇਮੰਡ ਬੀਜ ਲਗਾਇਆ। ਇਹ 3, 3.5 ਕਿੱਲੇ ਆਲੂਆਂ ਦੇ ਆਪਣੇ ਇਹ ਡਾਇਮੰਡ ਬੀਜ ਆ। ਬਾਕੀ ਇੱਥੇ ਵੀ ਇਸ ਮੋਟਰ ਤੇ ਆਪਣੀ ਜਾਮਣ ਦਾ ਦਰਖਤ ਆ। ਆਹ ਕੁਛ ਤੋਰੀਆਂ ਦੀ ਵੇਲ ਆ, ਇਹ ਵੀ ਲਾਈ ਆਪਾਂ। ਬਾਕੀ ਇੱਥੇ ਆਪਣਾ ਡਾਇਮੰਡ ਬੀਜ ਆ, 3, 3.5 ਕਿੱਲੇ ਆ। ਬਾਕੀ ਆਲੂ ਆਪਣਾ ਪਾਣੀ ਲੱਗਿਆ ਵਾ ਇਸ ਨੂੰ। ਇਹ ਬਸ 2-4 ਦਿਨ, 4-5 ਦਿਨ ਤੋਂ ਬਾਹਰ ਆਉਣ ਲੱਗ ਜਾਣਾ ਇਸ ਆਲੂ ਨੇ ਵੀ। ਬਾਕੀ ਆ ਆਪਣਾ ਹਜੇ ਮੱਕੀ ਵਾਲਾ, ਜੋ ਆਪਣੀ ਚਾਰ ਵਾਲੀ ਮੱਕੀ ਸੀ, ਉਹਦੇ ਵਾਲਾ ਝੋਨਾ ਵੱਢਣ ਵਾਲਾ ਰਹਿੰਦਾ ਵਾ। ਇਹ ਸਵਾ ਕਿੱਲਾ ਵਾ। PR 126 ਬੀਜ ਆ। ਬਾਕੀ ਇਹ ਆਲੂਆਂ ਦੀਆਂ ਲੰਮੀਆਂ ਵੱਟਾਂ ਵਾ, ਇਹਦੇ ਵਿੱਚ ਆਪਾਂ ਆਹ ਅੱਧੇ ਕਿੱਲੇ ਵਿੱਚ ਇੱਕ ਖਾਲਾ, ਪਰੇ ਦੋ ਖਾਲਾ, 2 ਕਿੱਲਿਆਂ ਵਿੱਚ। ਬਾਕੀ ਤੇ ਇੱਧਰ ਆਪਣਾ ਇਹ 26 ਝੋਨਾ ਵਾ, ਇਹ ਵੀ ਬਸ 1-2 ਦਿਨ 'ਚ ਇਸ ਦੀ ਕਟਾਈ ਆਪਾਂ ਕਰ ਦੇਣੀ ਆ। ਆਵੇ ਹੁਣ ਹੋਰ ਹੀ ਬਹਿਣ ਜੇ ਲੱਗ ਗਿਆ ਇਹ। ਬਾਕੀ ਕਰੋ ਚੈੱਕ। ਬਾਕੀ ਤਾਂ ਧੰਨਵਾਦ ਜੀ ਸਾਰੇ ਵੀਰ, ਆਪਣੇ ਇਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਾਂ ਮਿਲਦੇ ਹਾਂ ਕਿਸੇ ਅਗਲੇ ਵਲੌਗ 'ਚ। ਤਦ ਤੱਕ ਲਈ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।